ਪਾਣੀ ਲੈ ਕੇ ਆਵਾਂ ਤੁਹਾਡੇ ਲਈ?
ਨਾ ਬਸ ਪ੍ਰੀਤ, ਪਿਆ ਉਰੀ ਪੀ ਲੂੰਗਾ।
ਕੀ ਹੋ ਗਿਆ? ਠੀਕ ਹੋ?
ਹਾਂ, ਠੀਕ ਹੀ ਹੈ। ਯਾਰ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ।
ਦੇਖ ਪ੍ਰੀਤ, ਮੈਨੂੰ ਮਾਫ ਕਰੀ ਜਿਹੜਾ ਇਹ ਤੋਂ ਪਹਿਲਾਂ ਮੈਂ ਤੇਰੇ ਨਾਲ ਬਿਹੇਵ ਕਰਿਆ। ਅਸਲ 'ਚ ਨਾ ਮੇਰਾ ਆਪਦਾ ਹੀ ਦਿਮਾਗ ਠੀਕ ਨਹੀਂ ਯਾਰ, ਮੈਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਵੀ ਮੇਰੇ ਨਾਲ ਬਣੀ ਕੀ ਜਾਂਦਾ। ਪਤਾ ਨਹੀਂ ਇੱਕਦਮ ਕਿਵੇਂ ਚੀਹ ਚੜ੍ਹ ਜਾਂਦੀ ਹੈ, ਮੈਨੂੰ ਗੁੱਸਾ ਆਉਣ ਲੱਗ ਜਾਂਦਾ, ਦਿਮਾਗ ਅਪਸੈਟ ਰਹਿੰਦਾ ਯਾਰ ਮੇਰਾ।
ਕਿਉਂ ਰਹਿੰਦਾ? ਕੋਈ ਕਾਰਨ ਵੀ ਹੋਊਗਾ, ਮੈਨੂੰ ਦੱਸੋ, ਮੈਂ ਤੁਹਾਡੇ ਨਾਲ ਆ। ਤੁਹਾਨੂੰ ਟੈਨਸ਼ਨ ਆ ਕਿਸੇ ਗੱਲ ਦੀ?
ਟੈਨਸ਼ਨਾਂ ਤਾਂ ਬਹੁਤ ਨੇ, ਜੇ ਇੱਕ ਹੋਵੇ ਤਾਂ ਦੱਸਾਂ। ਤੈਨੂੰ ਪਤਾ ਹੀ ਹੈ ਯਾਰ ਆਪਣੇ ਘਰ ਦੇ ਹਾਲਾਤਾਂ ਦਾ। ਠੀਕ ਹੈ, ਜਿੰਨਾ ਟਾਈਮ ਹੋਇਆ ਬਾਪੂ ਤੋਂ ਵਿਚਾਰੇ ਨੇ ਆਪਦੀ ਵਾਹ ਲਾਤੀ, ਹੁਣ ਤੱਕ ਕਮਾ ਕੇ ਦਿੱਤਾ, ਜਿੰਨਾ ਪੜ੍ਹਾਇਆ ਗਿਆ ਉਹਨੇ ਪੜ੍ਹਾਤਾ ਮੈਨੂੰ, ਜਿੰਨਾ ਜ਼ੋਰ ਲੱਗਿਆ ਓਨਾ ਲਾਤਾ ਉਹਨੇ। ਬੇਬੇ ਆ, ਬੇਬੇ ਨੇ ਵਿਚਾਰੀ ਨੇ ਬਥੇਰਾ ਚੁੱਲ੍ਹੇ ਚੌਂਕੇ ਦਾ, ਘਰ ਦਾ ਜਿੰਨਾ ਸਾਂਭਿਆ ਹੁਣ ਤੱਕ ਉਹਨੇ ਸਾਂਭਿਆ। ਤੂੰ ਆਈ ਐ, ਘਰ ਦਾ ਮਾਹੌਲ ਚੱਲੀ ਜਾਂਦਾ ਵਧੀਆ, ਚੱਲ ਠੀਕ ਹੈ, ਸਾਰੇ ਖੁਸ਼ ਨੇ, ਪਰ ਮੈਨੂੰ ਅੰਦਰੋਂ ਅੰਦਰ ਹੀ ਯਾਰ ਦੁੱਖ ਖਾਈ ਜਾਂਦਾ। ਪ੍ਰੀਤ ਦੇਖ, ਕੱਲ੍ਹ ਨੂੰ ਆਪਣੇ ਜਵਾਕ ਵੀ ਹੋਣਗੇ, ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ, ਉੱਤੋਂ ਮਹਿੰਗਾਈ ਦੇਖ ਲਾ ਦਿਨ ਪ੍ਰਤੀ ਦਿਨ ਕਿੰਨੀ ਵੱਧਦੀ ਜਾਂਦੀ ਹੈ ਯਾਰ।
ਟੈਨਸ਼ਨ ਕਿਉਂ ਲੈਂਦੇ ਹੋ ਤੁਸੀਂ? ਮੈਂ ਤੁਹਾਡੇ ਨਾਲ ਆ। ਤੇ ਨਾਲੇ ਮੇਰੀ ਗੱਲ ਸੁਣੋ, ਮੈਂ ਸਟੱਡੀ ਵੀ ਵਧੀਆ ਕੀਤੀ ਹੋਈ ਆ ਤੇ ਮੈਂ ਨਾ ਨਾਲ ਨਾਲ ਕੋਈ ਕੰਮ ਕਰ ਲੂੰਗੀ, ਤੁਹਾਡਾ ਸਹਾਰਾ ਤਾਂ ਬਣੂੰਗੀ। ਤੇ ਨਾਲੇ ਮੈਂ ਘਰੇ ਵਿਹਲੀ ਹੁੰਨੀ ਆ, ਇਹਦੇ ਨਾਲੋਂ ਚੰਗਾ ਦੋ ਪੈਸੇ ਤਾਂ ਕਮਾਉਂਗੀ ਮੈਂ।
ਨਹੀਂ ਨਹੀਂ ਪ੍ਰੀਤ, ਠੀਕ ਹੈ, ਤੂੰ ਵਧੀਆ ਪੜ੍ਹੀ ਲਿਖੀ ਹੈ, ਕੋਈ ਪੋਸਟ ਵਗੈਰਾ ਭਰ ਲਈ, ਪਰ ਐਂ ਪ੍ਰਾਈਵੇਟ ਜਾਏ ਦਾ ਕੋਈ ਫਾਇਦਾ ਨਹੀਂ। ਅਗਲਾ 5-7 ਹਜ਼ਾਰ ਦਊਗਾ, ਨਾਲੇ ਘਰ ਦੀਆਂ ਨੂੰਹਾਂ ਬਾਹਰ ਜਾਂਦੀਆਂ, ਮੈਨੂੰ ਲੱਗਦਾ ਬਾਪੂ ਨੂੰ ਪਸੰਦ ਨਹੀਂ ਆਉਣਾ।
ਫਿਰ ਤਾਰੀ ਹੁਣ ਹੋਰ ਕੀ ਸੋਲੂਸ਼ਨ ਆ?
ਇਹੀ ਤਾਂ ਸੋਚ ਮੈਨੂੰ ਲੱਗੀ ਹੋਈ ਆ ਵੀ ਕਰਾਂ ਤਾਂ ਕਰਾਂ ਕੀ, ਨਾ ਤਾਂ ਘਰ ਦੀ ਇੰਨੀ ਜ਼ਮੀਨ ਹੈ ਮੈਂ ਖੇਤੀਬਾੜੀ ਏ ਕਰ ਲਾਂ, ਜੇ ਪ੍ਰਾਈਵੇਟ ਲੱਗਦਾ 5-7 ਹਜ਼ਾਰ 'ਤੇ ਕੁਛ ਨਹੀਂ ਬਣਦਾ, ਐਵੇਂ ਕੋਈ ਨੌਕਰੀ ਵੀ ਨਹੀਂ ਮਿਲਣੀ। ਇਹੀ ਗੱਲ ਪਿੱਛੇ ਮੈਂ ਬਾਪੂ ਨੂੰ ਪਿੱਟਦਾ ਸੀ ਵੀ ਮੇਰਾ ਵਿਆਹ ਨਾ ਕਰ, ਵਿਆਹ ਕਰਵਾ ਕੇ ਨਾ ਬਹੁਤ ਟੈਨਸ਼ਨਾਂ ਵੱਧ ਜਾਂਦੀਆਂ ਨੇ ਯਾਰ।
ਕੋਈ ਗੱਲ ਨਹੀਂ, ਮੈਂ ਤੁਹਾਨੂੰ ਕਦੋਂ ਕਿਹਾ ਵੀ ਮੇਰੇ ਤੇ ਖਰਚਾ ਕਰੋ ਜਾਂ ਕੋਈ ਹੋਰ ਫਾਲਤੂ ਖਰਚਾ ਕਰੋ? ਜਿੰਨਾ ਕੁ ਆਪਣੇ ਕੋਲੇ ਹੈਗਾ ਆਪਾਂ ਉਹਦੇ ਚ ਕੱਟ ਲਾਂਗੇ। ਮੈਂ ਸੰਤੁਸ਼ਟ ਹਾਂ ਤੁਹਾਡੇ ਨਾਲ।
ਪ੍ਰੀਤ, ਇਹ ਤਾਂ ਮੈਨੂੰ ਪਤਾ ਹੈ ਵੀ ਰੱਬ ਨੇ ਮੇਰੇ ਨਾਲ ਜਿੰਨਾ ਵੀ ਕੀਤਾ ਹੁਣ ਤੱਕ ਠੀਕ ਹੀ ਕੀਤਾ। ਮੇਰੀ ਜ਼ਿੰਦਗੀ 'ਚ ਤੂੰ ਆਈ ਹੈ, ਤਾਂ ਵਧੀਆ ਹੀ ਹੈ ਵੀ ਤੂੰ ਕਦੇ ਫਾਲਤੂ ਖਰਚਾ ਨਹੀਂ ਕਰਵਾਇਆ, ਨਾ ਕਿਸੇ ਚੀਜ਼ ਨੂੰ ਲੈ ਕੇ ਤੇ ਨਾ ਸੂਟ ਸੱਪਿਆਂ ਨੂੰ ਲੈ ਕੇ। ਜਿਹੜੇ ਸੂਟ ਵਿਆਹ 'ਚ ਆਏ ਤੂੰ ਉਹੀ ਪਾ ਕੇ ਹੰਢਾਈ ਜਾਂਦੀ ਹੈ। ਪਰ ਹੁਣ ਤੱਕ ਤਾਂ ਠੀਕ ਹੈ, ਕੱਲ੍ਹ ਨੂੰ ਜਵਾਕ ਹੋਏ, ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ, ਉਹਨਾਂ ਦਾ ਕੱਪੜਾ ਲੀੜਾ, ਮਾੜੇ ਮਾੜੇ ਖਰਚੇ ਨਾ ਬਹੁਤ ਅੱਗੇ ਵਧ ਜਾਂਦੇ ਨੇ। ਉਹਨਾਂ ਨਾਲ ਤਾਂ ਨਹੀਂ ਕੰਪਰੋਮਾਈਜ਼ ਕਰ ਸਕਦੇ ਆਪਾਂ।
ਉਹ ਤਾਂ ਮੈਨੂੰ ਪਤਾ ਤਾਰੀ, ਪਰ ਮੈਂ ਕਰ ਵੀ ਕੀ ਸਕਦੀ ਹਾਂ ਤੁਹਾਡੇ ਲਈ? ਤੁਸੀਂ ਦੱਸੋ, ਮੈਂ ਤਿਆਰ ਹਾਂ। ਜਿੱਦਾਂ ਤੁਸੀਂ ਕਹੋਗੇ ਮੈਂ ਉਦਾਂ ਹੀ ਕਰੂੰਗੀ।
ਕਰਨ ਨੂੰ ਤਾਂ ਬਹੁਤ ਕੁਛ ਹੈਗਾ ਪ੍ਰੀਤ, ਪਰ ਜੇ ਆਪਾਂ ਕਰਨਾ ਚਾਹੀਏ, ਪਰ ਨਾ, ਮੇਰਾ ਦਿਲ ਨਹੀਂ ਮੰਨਦਾ ਵੀ ਮੈਂ ਤੈਨੂੰ ਐਡੀ ਗੱਲ ਕਹਾਂ।
ਮੈਨੂੰ ਦੱਸੋ ਵੀ ਕੁਛ, ਕੁਛ ਮਰਜ਼ੀ ਹੋਵੇ, ਕੁਛ ਮਰਜ਼ੀ ਕਰਨਾ ਪਵੇ, ਮੈਂ ਤੁਹਾਡੇ ਲਈ ਕਰੂੰਗੀ। ਤੁਸੀਂ ਇੱਕ ਵਾਰ ਮੈਨੂੰ ਦੱਸੋ।
ਮੈਨੂੰ ਪਤਾ ਹੈ ਪ੍ਰੀਤ ਵੀ ਤੂੰ ਚੰਗੇ ਮਾੜੇ ਥਾਂ 'ਤੇ ਹਮੇਸ਼ਾ ਮੇਰੇ ਨਾਲ ਖੜ੍ਹੀ ਹੈ, ਪਰ ਕੁਛ ਕੁ ਗੱਲਾਂ ਐ ਹੁੰਦੀਆਂ ਨੇ, ਮੇਰੇ ਮਨ 'ਚ ਥੋਟ ਆਏ ਤਾਂ ਜ਼ਰੂਰ ਨੇ, ਪਰ ਮੈਨੂੰ ਲੱਗਦਾ ਵੀ ਉਹ ਕਹਿਣ ਦੇ ਕਾਬਲ ਨਹੀਂ ਹੈਗੇ।
ਕਿਉਂ ਨਹੀਂ ਕਾਬਲ ਹੈਗੇ? ਮੈਂ ਤੁਹਾਡੀ ਘਰ ਵਾਲੀ ਹਾਂ। ਕੋਈ ਗੱਲ ਨਹੀਂ, ਜਿੱਦਾਂ ਦੀ ਵੀ ਗੱਲ ਹੋਊਗੀ ਮੈਂ ਤੁਹਾਡੇ ਨਾਲ ਸਹਿਮਤ ਹਾਂ। ਤੁਸੀਂ ਇੱਕ ਵਾਰ ਮੇਰੇ ਕੋਲ ਗੱਲ ਤਾਂ ਕਰਕੇ ਦੇਖੋ।
ਦੇਖ ਫਿਰ ਗੱਲ ਇਹ ਹੈ ਵੀ ਮੇਰੇ ਨਾਲ ਦੇ ਦੋਸਤ, ਉਹਨਾਂ ਕੋਲ ਜ਼ਮੀਨ ਜਾਇਦਾਦ ਵਧੀਆ, ਚਲੋ ਚੰਗੇ ਵੀ ਨੇ, ਘਰੋਂ ਘਰੋਂ ਵੀ ਤਕੜੇ ਨੇ, ਅਤੇ ਉਹ ਸੋਚ ਰਹੇ ਨੇ ਵੀ ਆਪਾਂ ਕਾਰੋਬਾਰ ਛੇੜਦੇ ਹਾਂ, JCB ਲੈ ਕੇ ਆਉਣਗੇ ਅਤੇ ਬਾਹਰ ਕੰਮ ਚੱਲਣਾ ਪਲਾਂਟ ਦਾ, ਕਿਤੇ ਹੈਗਾ 5-6 ਸਾਲ ਦਾ ਕੰਟਰੈਕਟ ਉਹਨਾਂ ਦਾ, ਉਹ ਵੀ ਪੈਸਾ ਇਨਵੈਸਟ ਕਰ ਰਹੇ ਨੇ। ਅਤੇ ਮੈਂ ਸੋਚਦਾ ਸੀ ਵੀ ਆਪਾਂ ਵੀ ਜੇ ਹੋ ਸਕਦਾ 35-40 ਲੱਖ ਰੁਪਈਆ ਲੱਗੂਗਾ, ਜੇ ਆਪਾਂ ਵੀ ਉੱਥੇ ਜਾ ਕੇ ਪਾ ਲਈਏ ਤਾਂ ਕੰਮ ਵਧੀਆ ਚੱਲ ਪਊ।
35-40 ਲੱਖ ਰੁਪਇਆ?
ਹਾਂ, 35-40 ਲੱਖ।
ਇੰਨੀ ਮਹਿੰਗੀ ਆਉਂਦੇ ਆ?
ਓਏ ਨਹੀਂ, JCB ਤਾਂ ਆਊਗੀ ਸਾਰੀ 28-29 ਲੱਖ ਦੀ। ਬਾਕੀ ਆਇਆ ਵੀ ਚੱਲ ਪੈਸੇ ਦੀ ਲੋੜ ਹੀ ਰਹਿੰਦੀ ਹੈ ਨਾ, ਕੇਰਾਂ ਇਨਵੈਸਟ ਤਾਂ ਆਪਾਂ ਨੂੰ ਕਰਨਾ ਪਊਗਾ।
ਪਰ ਤਾਰੀ, ਆਪਣੇ ਕੋਲ ਤਾਂ 35-40 ਹਜ਼ਾਰ ਵੀ ਨਹੀਂ ਹੈਗਾ, 35-40 ਲੱਖ ਕਿੱਥੋਂ ਲੈ ਕੇ ਆਵਾਂਗੇ?
ਤਾਂ ਹੀ ਤਾਂ ਤੈਨੂੰ ਮੈਂ ਕਹਿੰਦਾ ਸੀ ਵੀ ਮੈਂ ਗੱਲ ਹੀ ਨਹੀਂ ਛੇੜਨਾ ਚਾਹੁੰਦਾ। 35-40 ਲੱਖ ਰੁਪਈਆ ਤਾਂ ਆਪਣੇ ਕੋਲ ਹੈਗਾ, ਪਰ ਉਹ ਦਬਿਆ ਪਿਆ।
ਦਬਿਆ ਪਿਆ? ਕੀ ਕਹੀ ਜਾਂਦੇ ਹੋ ਤੁਸੀਂ?
ਦੇਖ ਪ੍ਰੀਤ, 24-25 ਲੱਖ ਰੁਪਈਆ ਕਿੱਲੇ ਦਾ ਚੱਲਦਾ ਆਪਣੇ। ਜੇ ਆਪਾਂ ਤੇਰੇ ਪਿੰਡ ਵਾਲੀ ਜ਼ਮੀਨ ਵੇਚ ਦਈਏ।
ਤੂੰ ਮੇਰੀ ਗੱਲ ਸੁਣ, ਦੇਖ 3 ਕਿੱਲੇ ਨੇ ਤੁਹਾਡੇ, 1.5 ਕਿੱਲਾ ਤੇਰੇ ਨਾਲ ਤੇ 1.5 ਕਿੱਲਾ ਤੇਰੇ ਵੀਰੇ ਦੇ ਨਾਲ।
ਮੈਂ ਮੰਨਦੀ ਹਾਂ ਤਾਰੀ, ਪਰ ਉਹ ਮੇਰੇ ਵੀਰੇ ਦੀ ਜ਼ਮੀਨ ਆ, ਮੈਂ ਉਹਨੂੰ ਕਿਵੇਂ ਵੇਚ ਸਕਦੀ ਹਾਂ? ਇਹ ਤਾਂ ਤੁਸੀਂ ਆਪ ਵੀ ਸਿਆਣੇ ਹੋ ਨਾ।
ਤਾਂ ਹੀ ਤਾਂ ਮੈਂ ਕਹਿੰਦਾ ਨਹੀਂ ਤੀ, ਤਾਂ ਹੀ ਮੇਰਾ ਜੀਅ ਨਹੀਂ ਕਰਦਾ ਤੀ ਕਹਿਣ ਨੂੰ, ਦਿਲ ਮੇਰਾ ਵੀ ਨਹੀਂ ਮੰਨਦਾ। ਪਰ ਪ੍ਰੀਤ ਆਪਾਂ ਪੈਸੇ ਮੋੜ ਦਾਂਗੇ ਉਹਨਾਂ ਦੇ। ਇੱਕ ਵਾਰ ਕੰਮ ਚਲਾਉਣ ਨੂੰ ਆਪਾਂ ਨੂੰ ਪੈਸਾ ਚਾਹੀਦਾ ਕਿ ਇੱਕ ਵਾਰ ਆਪਾਂ ਨੂੰ ਬਾਣ ਵੇਚਣਾ ਪਊਗਾ, ਆਪਣਾ ਕੰਮ ਚੱਲਣ ਦੇ, ਆਪਾਂ 1.5 ਕਿੱਲੇ ਤੋਂ 2 ਕਿੱਲੇ ਲੈ ਕੇ ਦੇ ਦਾਂਗੇ ਉਹਨਾਂ ਨੂੰ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਤਾਰੀ, ਪਰ ਮੈਂ ਕਿਹੜੇ ਮੂੰਹ ਨਾਲ ਵੀਰੇ ਨਾਲ ਗੱਲ ਕਰੂੰਗੀ?
ਕਿਵੇਂ ਮਰਜ਼ੀ ਕਰ, ਇਹੀ ਇੱਕ ਰਸਤਾ ਆਪਣੇ ਲਵੇ ਆਪਣਾ ਫਿਊਚਰ ਠੀਕ ਕਰਨ ਦਾ। ਨਹੀਂ ਕੱਲ੍ਹ ਨੂੰ ਬਹੁਤ ਮਾੜਾ ਵੇਲਾ ਆਉਣਾ। ਨਾਲੇ ਹੁਣ ਤਾਂ 5-6 ਸਾਲ ਦਾ ਕੰਟਰੈਕਟ ਮਿਲਦਾ, ਪੱਕਾ ਕੰਮ ਹੈ, ਆਪਣੇ ਦਿਨ ਸਵਰ ਜਾਣਗੇ। ਪ੍ਰੀਤ ਤੂੰ ਦਿਮਾਗ 'ਤੇ ਬੋਝ ਪਾ ਮਾੜਾ ਜਿਹਾ।
ਚਲੋ,
ਮੈਨੂੰ ਪਤਾ ਤੇਰਾ ਵੀਰਾ ਤੈਨੂੰ ਜਮਾਂ ਜਵਾਬ ਨਹੀਂ ਦਿੰਦਾ, ਉਹਨੂੰ ਆਪਦੀ ਭੈਣ ਤੋਂ ਵੱਧ ਕੇ ਹੋਰ ਕੁਛ ਨਹੀਂ ਹੈਗਾ। ਜੇ ਆਪਾਂ ਉਹ ਤੋਂ 3 ਦੇ 3 ਕਿੱਲੇ ਮੰਗੀਏ ਨਾ, 3 ਵੀ ਦੇ ਦੂ, ਪਰ ਤੂੰ ਤਾਂ ਫਿਰ ਵੀ ਆਪਦੇ ਹਿੱਸੇ ਦੀ ਮੰਗਦੀ ਐ।
ਜਦੋਂ ਕੁੜੀਆਂ ਦੇ ਵਿਆਹ ਹੋ ਜਾਣ ਉਹ ਤੋਂ ਬਾਅਦ ਫਿਰ ਕੁੜੀਆਂ ਦੇ ਕਿਹੜੇ ਹਿੱਸੇ ਰਹਿ ਜਾਂਦੇ ਆ ਘਰ 'ਚ। ਪਰ ਮੈਂ ਕੋਈ ਗੱਲ ਨਹੀਂ, ਤੁਹਾਡੇ ਕਹਿਣ ਤੇ ਨਾ ਵੀਰੇ ਨਾਲ ਇੱਕ ਵਾਰ ਗੱਲ ਜ਼ਰੂਰ ਕਰਕੇ ਦੇਖੂੰਗੀ। ਮੈਨੂੰ ਪਤਾ ਮੇਰਾ ਵੀਰਾ ਬਹੁਤ ਸਮਝਦਾਰ ਆ, ਮੇਰੀ ਗੱਲ ਨੂੰ ਸਮਝੂਗਾ। ਬਸ ਮੈਨੂੰ ਖੁਦ ਨੂੰ ਇਹ ਬਸ ਉਹੀ ਜੇ ਫੀਲ ਹੋਈ ਜਾਂਦਾ।
ਚੱਲ ਮੇਰਾ ਕੋਈ ਧੱਕਾ ਨਹੀਂ ਹੈਗਾ ਤੇਰੇ ਨਾਲ, ਮੈਂ ਤੈਨੂੰ ਇਹ ਨਹੀਂ ਕਹਿੰਦਾ ਵੀ ਤੂੰ ਧੱਕਾ ਕਰ ਆਪਦੇ ਪਰਿਵਾਰ ਨਾਲ ਜਾ ਕੇ। ਬਸ ਆਏਂ ਵੀ ਮੇਰੇ ਦਿਮਾਗ 'ਤੇ ਨਾ ਇਹ ਗੱਲ ਬੋਝ ਬਣੀ ਬੈਠੀ ਹੈ, ਮੈਨੂੰ ਇਹ ਲੱਗਦਾ ਮੈਂ ਸੋਚ ਸੋਚ ਕੇ ਪਾਗਲ ਹੋ ਜੂੰ।
ਤੁਸੀਂ ਟੈਨਸ਼ਨ ਨਾ ਲਓ, ਮੈਂ ਕੱਲ੍ਹ ਹੀ ਜਾਂਦੀ ਹਾਂ ਤੇ ਕੱਲ੍ਹ ਹੀ ਵੀਰੇ ਨਾਲ ਗੱਲ ਕਰਕੇ ਆਉਂਦੀ ਹਾਂ, ਤੇ ਕੋਈ ਨਾ ਕੋਈ ਤਾਂ ਹੱਲ ਕਰੂਗਾ ਹੀ ਵੀਰਾ।
ਦੇਖ ਪ੍ਰੀਤ, ਇਹ ਤਾਂ ਸਮਝੀ ਨਾ ਵੀ ਮੈਂ ਤੇਰੇ ਨਾਲ ਕੋਈ ਧੱਕਾ ਕਰਦਾ,
ਨਹੀਂ ਨਹੀਂ,
ਪਰ ਆਖਰ ਨੂੰ ਰਿਸ਼ਤੇਦਾਰ ਹੀ ਰਿਸ਼ਤੇਦਾਰ ਦੇ ਕੰਮ ਆਉਂਦਾ ਹੁੰਦਾ। ਜੇ ਅੱਜ ਉਹ ਆਪਣੇ ਕੰਮ ਆਉਣਗੇ ਤਾਂ ਹੋ ਸਕਦਾ ਕੱਲ੍ਹ ਨੂੰ ਰੱਬ ਨੇ ਆਪਣੀ ਚੰਗੀ ਬਾਂਹ ਫੜੀ ਤਾਂ ਆਪਾਂ ਦੁੱਗਣਾ ਮੋੜਾਂਗੇ।
ਹਾਂਜੀ, ਤੇ ਤੁਸੀਂ ਟੈਨਸ਼ਨ ਨਾ ਲਿਓ ਕਿਸੇ ਗੱਲ ਦੀ।
ਤੂੰ ਗੱਲ ਕਰਕੇ ਦੇਖੀ।
ਹਾਂਜੀ, ਮੈਂ ਕੱਲ੍ਹ ਨੂੰ ਜਾਂਦੀ ਹਾਂ।
ਚੱਲ ਮੈਂ ਸੌਣਾ ਮਾੜਾ ਜਿਹਾ, ਇੰਨੇ ਤੂੰ ਨਿਬੇੜ ਦਾ ਕੰਮ ਲਾ ਲੈ ਤੈਂ। ਹਾਂਜੀ।
ਸਮਝ ਨਹੀਂ ਆਉਂਦੀ ਮੈਂ ਹੁਣ ਕੀ ਕਰਾਂ, ਪਰ ਇਹਨਾਂ ਨੂੰ ਵੀ ਦੁਖੀ ਨਹੀਂ ਨਾ ਵੇਖ ਸਕਦੀ। ਚੱਲ ਇੱਕ ਵਾਰੀ ਵੀਰੇ ਨਾਲ ਗੱਲ ਤਾਂ ਕਰਕੇ ਵੇਖੂੰਗੀ, ਕੀ ਪਤਾ ਕੋਈ ਹੱਲ ਹੀ ਨਿਕਲ ਜੇ।
ਭਾਬੀ, ਭਾਬੀ।
ਪ੍ਰੀਤ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕਿਵੇਂ?
ਹਾਂ, ਠੀਕ ਆ, ਤੁਸੀਂ ਦੱਸੋ, ਠੀਕ ਹੋ?
ਠੀਕ ਆ, ਵਧੀਆ, ਬਹਿ ਜਾ। ਹੋਰ?
ਵੀਰਾ ਕਿੱਥੇ ਆ?
ਕੋਈ ਨਾ, ਆਜੂਗਾ ਵੀਰਾ ਵੀ। ਤੂੰ ਕਿਵੇਂ ਸਿਖਰ ਦੁਪਹਿਰੇ, ਨਾ ਕੋਈ ਫੋਨ ਨਾ ਹੋਰ, ਤੂੰ ਫੋਨ ਕਰ ਦਿੰਦੀ, ਤੇਰਾ ਵੀਰਾ ਅੱਡੇ ਤੇ ਚੜਾ ਲਿਆਂਦਾ ਤੈਨੂੰ।
ਮੈਂ ਸੋਚਿਆ ਮਹਾਂ ਚੱਲ ਸਿਖਰ ਦੁਪਹਿਰੇ ਸੁੱਤੇ ਪਏ ਹੋਣਗੇ, ਕਾਹਨੂੰ ਡਿਸਟਰਬ ਕਰਨਾ।
ਅੱਛਾ, ਲੈ ਮੈਂ ਪਾਣੀ ਲਿਆਵਾਂ ਤੇਰੇ ਵਾਸਤੇ ਪਹਿਲਾਂ।
ਨਾ ਨਾ, ਬਹਿ ਜਾਓ। ਉਹ ਮੈਂ ਸਤਿ ਸ਼੍ਰੀ ਅਕਾਲ ਵੀਰੇ।
ਉਹ ਠੀਕ ਹੈ?
ਹਾਂ, ਠੀਕ ਆ, ਤੇ ਹੋਰ ਤੁਸੀਂ ਠੀਕ ਹੋ?
ਹਾਂ, ਵਧੀਆ।
ਉਹ ਮੈਂ ਜੂਸ ਜਿਹਾ ਪੀ ਲਿਆ ਸੀ ਭਾਬੀ, ਤੇ ਪਾਣੀ ਤਾਂ ਮੈਂ ਠਹਿਰ ਕੇ ਪੀਉਂਗੀ।
ਖੈਰ ਸੁੱਖ ਵੀ ਹੈ ਬਾਈ, ਤੂੰ ਕੱਲੀ ਆ ਗਈ, ਨਾਲੇ ਪ੍ਰਾਹੁਣਾ ਨਹੀਂ ਆਇਆ।
ਮੈਂ ਵੀ ਤੈਨੂੰ ਪ੍ਰੀਤ ਪੁੱਛਣੇ ਲੱਗੀ ਸੀ, ਮੈਂ ਕਿਹਾ ਤਾਰੀ ਨਹੀਂ ਆਇਆ, ਤੂੰ ਕੱਲੀ ਆ ਗਈ।
ਉਹ ਭਾਬੀ, ਮੈਂ ਤਾਂ ਨਾ ਇੱਕ ਕੰਮ ਜਾਈ ਸੀ ਛੋਟਾ ਜਿਹਾ, ਤੇ ਤਾਰੀ ਨੂੰ ਕੰਮ ਸੀਗਾ, ਤਾਂ ਕਰਕੇ ਮੈਂ ਉਹਨਾਂ ਨੂੰ ਕਿਹਾ ਹੀ ਨਹੀਂ, ਮੈਂ ਕਿਹਾ ਚੱਲ ਕੱਲੀਏ ਚਲੀ ਜਾਂਦੀ ਆ।
ਅੱਛਾ, ਕਿਵੇਂ ਖੈਰ ਵੀ? ਇਹੋ ਜਿਹਾ ਕਿਹੜਾ ਕੰਮ ਸੀ? ਕੋਈ ਫੋਨ ਤੇ ਕਰ ਲੈਂਦੀ ਗੱਲ ਜੇ ਕੋਈ ਕੰਮ ਸੀ ਤਾਂ।
ਖੈਰ ਤਾਂ ਭਾਬੀ ਹੈਗੀ ਆ, ਮੈਨੂੰ ਤਾਂ ਨਾ ਕਹਿੰਦੀ ਨੂੰ ਵੀ ਸ਼ਰਮ ਆਉਂਦੀ ਆ।
ਲੈ, ਸ਼ਰਮਾਉਣ ਵਾਲੀ ਕੀ ਗੱਲ ਹੈ ਭੈਣੇ, ਤੇਰਾ ਆਪਦਾ ਘਰ ਹੈ, ਕੁਛ ਮਰਜ਼ੀ ਮੰਗ ਲੈ। ਦੱਸ ਕੀ ਚੱਕਰ ਹੈ?
ਗੱਲ ਤਾਂ ਵੀਰੇ ਸ਼ਰਮਾਉਣ ਵਾਲੀ ਹੀ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿਹੜੇ ਮੂੰਹ ਨਾਲ ਤੁਹਾਡੇ ਨਾਲ ਗੱਲ ਕਰਾਂ।
ਪ੍ਰੀਤ, ਕੀ ਪਹੇਲੀਆਂ ਜੀ ਪਾਈ ਜਾਨੀ ਆ? ਜੇ ਕੋਈ ਗੱਲ ਦੱਸੇਂਗੀ ਸਾਨੂੰ ਫੇਰ ਹੀ ਪਤਾ ਲੱਗੂ, ਹਨਾ ਜੀ?
ਹਾਂ, ਦੱਸ ਤਾਂ ਕੀ ਚੱਕਰ ਹੈ?
ਭਾਬੀ, ਮੈਨੂੰ ਡਰ ਵੀ ਲੱਗਦਾ, ਤਾਰੀ ਨੇ ਨਾ ਕੰਮ ਸ਼ੁਰੂ ਕਰਨਾ ਤੇ ਉਹਨੂੰ ਪੈਸਿਆਂ ਦੀ ਲੋੜ ਹੈ ਤੇ।
ਲੈ, ਹੈ ਕੰਮ ਲਈ ਤੂੰ ਪੈਸੇ ਦੱਸ ਕਿੰਨੇ ਦੀ ਲੋੜ ਹੈ? ਅਸੀਂ ਤੇਰੇ ਤੋਂ ਭੱਜੇ ਆ? ਪਹਿਲਾਂ ਅਸੀਂ ਤੇਰੇ ਨਾਲ ਨਹੀਂ ਖੜੇ?
ਭਾਬੀ, ਤਾਰੀ ਐਵੇਂ ਕਹਿੰਦੇ ਸੀਗੇ, ਕਹਿੰਦੇ ਜਿਹੜੇ ਤੇਰੇ ਹਿੱਸੇ ਦੀ ਜ਼ਮੀਨ ਆਉਂਦੀ ਹੈ ਨਾ, ਤੂੰ ਉਹ ਜ਼ਮੀਨ ਲੈ ਆ। ਮੈਨੂੰ ਪਤਾ ਇਹ ਸਭ ਕੁਝ ਸਹੀ ਨਹੀਂ ਹੈਗਾ।
ਪ੍ਰੀਤ, ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ ਕਿਤੇ? ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਨੀ ਐ? ਮੇਰੇ ਹਿੱਸੇ ਦੀ ਜ਼ਮੀਨ ਆਉਂਦੀ ਐ, ਇਹ ਤਾਰੀ ਗੱਲ ਕਹਿ ਸਕਦਾ ਹੈ ਕਿ ਤੂੰ ਆਪਦੇ ਕੋਲੋਂ ਬਣਾ ਕੇ ਲਈਆਂ ਇਹ ਗੱਲਾਂ?
ਭਾਬੀ, ਚਾਹੇ ਆਪਦੇ ਕੋਲੋਂ ਬੁਲਾਈ ਲਾ ਲੈ, ਚਾਹੇ ਤਾਰੀ ਨੇ ਕਹੀ ਲਾ ਲਾ, ਪਰ ਮੈਂ ਤਾਰੀ ਨੂੰ ਦੁਖੀ ਨਹੀਂ ਦੇਖ ਸਕਦੀ ਸਾਰਾ ਦਿਨ।
ਹੁਣ ਕਹਿਣ ਦਾ ਭਾਵ ਇਹ ਹੈ ਵੀ ਤੂੰ ਆਪਦੇ ਹਿੱਸੇ ਦੀ ਜ਼ਮੀਨ ਲੈਣ ਆਈ ਆਂ ਉਰੇ।
ਭਾਬੀ, ਮੇਰੀ ਵੀ ਮਜਬੂਰੀ ਹੈ, ਮੇਰੀ ਵੀ ਗੱਲ ਸਮਝੋ ਨਾ ਤੁਸੀਂ। ਹੁਣ ਮੈਂ ਕੀ ਕਰ ਸਕਦੀ ਹਾਂ?
ਦੇ ਦੋ ਆਪਦੀ ਭੈਣ ਨੂੰ ਜ਼ਮੀਨ ਹੁਣ, ਤਿੰਨ ਦੇ ਤਿੰਨ ਕਿੱਲੇ ਨਾ ਕਰਵਾ ਦੋ, ਆਪਾਂ ਤਾਂ ਲੋਕਾਂ ਦੇ ਠੁੱਠਾ ਮੰਗ ਕੇ ਖਾ ਲਾਂਗੇ।
ਭਾਬੀ, ਮੇਰੇ ਤੇ ਵਿਸ਼ਵਾਸ ਕਰੋ, ਤਾਰੀ ਨੇ ਮੈਨੂੰ ਕਿਹਾ ਹੈ, ਜਦੋਂ ਉਹਨੇ ਕੰਮ ਸ਼ੁਰੂ ਕਰ ਲਿਆ ਨਾ, ਉਹ ਤੁਹਾਡੇ ਸਾਰੇ ਪੈਸੇ ਵਾਪਸ ਕਰ ਦੂਗਾ।
ਨਾ ਤੇਰੇ ਵਾਸਤੇ ਤਾਰੀਏ ਸਾਰਾ ਕੁਝ ਹੋ ਗਿਆ ਫਿਰ ਤਾਂ। ਤੇਰਾ ਭਾਈ ਭਰਜਾਈ ਦਾ ਤੇਰਾ ਕੁਝ ਲੱਗਿਆ ਨਾ? ਮਾੜੀ ਮੋਟੀ ਸ਼ਰਮ ਕਰ ਲੈਂਦੀ ਐਡੀ ਗੱਲ ਕਹਿਣ ਤੋਂ ਪਹਿਲਾਂ। ਨਾ ਤੈਨੂੰ ਕੀ ਨਹੀਂ ਦਿੱਤਾ ਕੁੜੇ ਅਸੀਂ ਵਿਆਹ ਵੇਲੇ? ਆਹ ਦੇਖ ਲੈ ਆਪ ਕਿਹੋ ਜਿਹੇ ਘਰ 'ਚ ਰਹਿੰਦੇ ਆ। ਆ ਫਿਰ ਵੀ ਢਿੱਡ ਬੰਨ ਕੇ ਦੋ ਪੈਸੇ ਜੋੜ ਕੇ ਤੇਰਾ ਇੰਨਾ ਵਧੀਆ ਵਿਆਹ ਕੀਤਾ, ਕਿਹੜੀ ਚੀਜ਼ ਤੈਨੂੰ ਦਿੱਤੀ ਨਹੀਂ ਮੈਂ? ਆਪਦੇ ਭਾਈ ਕਨੀ ਤਾਂ ਸੋਚ ਲਿਆ ਮਾੜਾ ਮੋਟਾ, ਜੇ ਮਾਂ ਪਿਓ ਅੱਜ ਤੇਰੇ ਜਿਉਂਦੇ ਹੁੰਦੇ ਉਹਨਾਂ ਸਾਹਮਣੇ ਆਹ ਗੱਲ ਕਹਿ ਦਿੰਦੀ ਤੂੰ?
ਭਾਬੀ, ਮੈਂ ਵੀ ਸੋਚ ਕੇ ਆਈ ਆ।
ਨਹੀਂ, ਤੂੰ ਸਿੱਧੀ ਕਹਿ ਦੇ, ਤੂੰ ਸਿੱਧੀ ਕਹਿ ਦੇ ਵੀ ਮੇਰੇ ਮਾਂ ਪਿਓ ਉਰੇ ਹੈ ਨਹੀਂ, ਮੇਰਾ ਉਰੇ ਹੁਣ ਕੁਛ ਨਹੀਂ। ਤੂੰ ਸਾਡੀ ਕੀ ਲੱਗੀ ਬਈ?
ਐਂ ਕਾਹਤੋਂ ਬੋਲੀ ਜਾਂਦੀ ਹੈ ਭਾਬੀ? ਮੈਨੂੰ ਸਮਝਣ ਦੀ ਕੋਸ਼ਿਸ਼ ਵੀ ਕਰੋ ਤੁਸੀਂ ਦੋਏ ਜਣੇ।
ਬਈ ਤੂੰ ਤਾਂ ਆਪ ਹੀ ਦੇਖ ਲੈ, 3 ਕਿੱਲੇ ਜ਼ਮੀਨ ਦੇ ਆਪਣੇ ਕੋਲੇ, ਤੂੰ ਸਾਡੇ ਘਰ ਦੇ ਹਾਲਾਤ ਵੀ ਦੇਖ ਲੈ ਕੀ ਨੇ।
ਜੀ ਇਹ ਸਾਰੀਆਂ ਗੱਲਾਂ ਆਪਦੇ ਕੋਲੋਂ ਬਣਾਉਂਦੀ ਐ, ਮੈਨੂੰ ਸਭ ਪਤਾ। 3 ਕਿੱਲਿਆਂ ਚ ਅਸੀਂ ਤੈਨੂੰ 1.5 ਕਿੱਲਾ ਦੇ ਦਾਂਗੇ। ਨਾਲੇ ਤੂੰ ਹੁਣ ਵਿਆਹੀ ਗਈ ਨਾ, ਕੌਣ ਕਿਹੜੀ ਕਿਤਾਬ 'ਚ ਲਿਖਿਆ ਹੋਇਆ ਹੈ, ਜਦੋਂ ਕੁੜੀ ਵਿਆਹੀ ਜਾਵੇ ਅੱਧੀ ਜ਼ਮੀਨ ਬਣਾ ਕੇ ਲੈ ਜਾਂਦੀ ਐ? ਅਸੀਂ ਤੈਨੂੰ ਕਦੇ ਸੰਧਾਰਾ ਨੀ ਦਿੱਤਾ? ਕਿਹੜੇ ਤਿੱਥ ਤਿਉਹਾਰ ਤੇ ਤੈਨੂੰ ਖਾਲੀ ਮੋੜਿਆ? ਤੂੰ ਐਂ ਦੱਸ ਪਹਿਲਾਂ।
ਮੈਂ ਮੰਨਦੀ ਆ ਵੀ ਮੇਰਾ ਕੋਈ ਹੱਕ ਨਹੀਂ ਬਣਦਾ, ਪਰ ਮੈਂ ਤਾਰੀ ਨੂੰ ਉਦਾਸ ਨਹੀਂ ਦੇਖ ਸਕਦੀ। ਉਹ ਸਾਰਾ ਦਿਨ ਇਸੇ ਗੱਲ ਦੀ ਟੈਨਸ਼ਨ 'ਚ ਰਹਿੰਦਾ ਵੀ ਮੈਂ ਕੋਈ ਕੰਮ ਨਹੀਂ ਕਰਦਾ, ਮੈਂ ਵਿਹਲਾ, ਮੈਂ ਅੱਗੇ ਕੀ ਕਰੂੰਗਾ।
ਹਾਂ, ਤੂੰ ਆਪਣੇ ਘਰ ਵਾਲੇ ਨੂੰ ਉਦਾਸ ਨਹੀਂ ਦੇਖ ਸਕਦੀ, ਆਪਦੇ ਭਰਾ ਨੂੰ, ਭਰਜਾਈ ਨੂੰ ਲੋਕਾਂ ਦੇ ਘਰੇ ਮੰਗਦਾ ਦੇਖ ਸਕਦੀ ਆ ਜ਼ਰੂਰ, ਹਨਾ?
ਭਾਬੀ, ਤਾਰੀ ਨੇ ਕਿਹਾ ਹੈ ਵੀ ਮੈਂ ਪੈਸੇ ਕਮਾ ਕੇ ਤੁਹਾਡੇ ਸਾਰੇ ਪੈਸੇ ਵਾਪਸ ਕਰ ਦੂੰਗਾ। ਨਾਲੇ ਉਹਨੇ 1.5 ਕਿੱਲੇ ਦੀ ਥਾਂ ਤੇ 2 ਕਿੱਲੇ ਦੀ ਜ਼ਬਾਨ ਕੀਤੀ ਮੇਰੇ ਨਾਲ। ਵੀਰੇ, ਤੁਸੀਂ ਤਾਂ ਸਮਝੋ।
ਜੋ ਇੰਨੀ ਕਮਾਉਣ ਵਾਲਾ ਹੁੰਦਾ, ਪੈਸੇ ਕਿੱਥੋਂ ਮੋੜੂਗਾ ਉਹ?
ਤੁਸੀਂ ਐਂ ਕਰੋ ਜੀ, ਤੰਨਾ ਦੇ ਤੰਨੇ ਇਹਦੇ ਨਾਂ ਕਰਾ ਲਓ, ਆਪਣਾ ਕੀ ਹੈ? ਕੋਈ ਗੱਲ ਨਹੀਂ, 2 ਸਾਲ ਰੱਬ ਉਮਰ ਘੱਟ ਲਿਖ ਦੂਗਾ, ਪਹਿਲਾਂ ਗੱਡੀ ਚੜ ਜਾਂਗੇ। ਇਹਨਾਂ ਨੂੰ ਜਿਉਣ ਦੇ ਆਪਦੀ ਜ਼ਿੰਦਗੀ ਖੁਸ਼ੀ-ਖੁਸ਼ੀ।
ਮੈਂ 3 ਕਿੱਲੇ ਕੀ ਕਰਾਉਣੇ ਨੇ ਭਾਬੀ? ਮੈਨੂੰ ਤਾਂ ਜਿੰਨੀ ਕੁ ਆਉਂਦੀ ਹੈ ਬਸ ਉਨੀ ਕੁ ਦੇ ਦਿਓ।
ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਆਹ ਗੱਲ ਕਹਿੰਦੀ ਨੂੰ? ਜ਼ਮੀਨ ਤਾਂ ਅਸੀਂ ਤੇਰੇ ਨਾਮ ਕਰਵਾ ਦਾਂਗੇ ਪ੍ਰੀਤ, ਪਰ ਇੱਕ ਗੱਲ ਯਾਦ ਰੱਖੀ, ਜਦੋਂ ਕੁੜੀਆਂ ਆਪਦੇ ਪੇਕੇ ਘਰ ਚੋਂ ਆਪਦੀ ਜ਼ਮੀਨ ਵੰਡਾ ਕੇ ਲੈ ਜਾਂਦੀਆਂ ਨੇ ਨਾ, ਉਹਨਾਂ ਦਾ ਉਹਨਾਂ ਦੇ ਪੇਕੇ ਘਰ 'ਚ ਕੋਈ ਵੀ ਹਿੱਸਾ ਨਹੀਂ ਰਹਿੰਦਾ ਤੇ ਨਾ ਕੋਈ ਸੀਰ ਰਹਿੰਦਾ। ਟੁੱਟ ਕੇ ਬਹਿ ਜਾਂਦੀਆਂ ਨੇ ਹਮੇਸ਼ਾ ਵਾਸਤੇ ਆਪਦੇ ਪੇਕਿਆਂ ਨਾਲੋਂ। ਤੇ ਤੂੰ ਵੀ ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲੈ, 2 ਕਿੱਲੇ ਚਾਹੀਦੇ ਨਾ, 2 ਦੇ ਵੀ ਤਿੰਨ ਨਾਮ ਕਰਵਾਵਾਂਗੇ ਤੇਰੇ, ਪਰ ਇੱਕ ਗੱਲ ਯਾਦ ਰੱਖੀ, ਅੱਜ ਤੋਂ ਬਾਅਦ ਤੂੰ ਸਾਡੇ ਵਾਸਤੇ ਮਰ ਗਈ ਤੇ ਅਸੀਂ ਤੇਰੇ ਵਾਸਤੇ।
ਭਾਬੀ, ਇਹ ਜਿਹੀ ਗੱਲਾਂ ਕਿਉਂ ਕਰੀ ਜਾਂਦੀ ਆ? ਮੈਨੂੰ ਤੁਸੀਂ ਦੋਵੇਂ ਜਣੇ ਸਮਝਣ ਦੀ ਕੋਸ਼ਿਸ਼ ਤਾਂ ਕਰੋ। ਨਾਲੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣੀ ਆ ਕਿ ਤਾਰੀ ਤੁਹਾਡੇ ਡੇਢ ਦਾ ਵੀ 2 ਕਿੱਲੇ ਵਾਪਸ ਕਰੂਗਾ। ਪਲੀਜ਼ ਐਵੇਂ ਨਾ ਬੋਲੋ ਤੁਸੀਂ। ਮੇਰਾ ਤੁਹਾਡੇ ਤੋਂ ਬਿਨਾਂ ਹੈਗਾ ਵੀ ਕੌਣ ਹੈ ਹੋਰ ਇੱਥੇ?
ਬਸ ਕਰਨੀ ਤੂੰ, ਸਮਝ ਲਓ ਇਹਨੂੰ ਵੱਡੀ ਰਕਾਨ ਨੂੰ। ਸਮਝਿਆ ਤਾਂ ਤੂੰ ਨਹੀਂ ਹੈਗਾ ਸਾਨੂੰ, ਸਾਡੇ ਜਿਉਂਦਿਆਂ ਦਾ ਗਲਾ ਘੋਟ ਰਹੀ ਹੈ ਤੂੰ। ਯਾਦ ਰੱਖੀ, ਕੀੜੇ ਪੈ ਕੇ ਮਰੇਂਗੀ, ਕੀੜੇ ਪੈ ਕੇ। ਤੇ ਨਾਲੇ ਉਹ ਬੰਦਾ ਜਿਹਨੇ ਤੈਨੂੰ ਉਂਗਲਾਂ ਤੇ ਚੜਾ ਕੇ ਭੇਜਿਆ ਇੱਥੇ। ਮੇਰੀ ਗੱਲ ਸੁਣੋ ਜੀ, ਜੇ ਤੁਸੀਂ ਆਪਦੇ ਭੈਣ ਦੇ ਨਾਲ ਵਰਤਣਾ ਨਾ ਤਾਂ ਵਰਤੀ ਜਾਓ, ਪਰ ਮੇਰੀ ਅੱਜ ਤੋਂ ਬਾਅਦ ਇਹ ਕੁਛ ਨਹੀਂ ਲੱਗਦੀ।
ਵੀਰੇ।
ਜਿਵੇਂ ਤੇਰੀ ਭਾਬੀ ਕਹਿੰਦੀ ਉਵੇਂ ਹੀ ਠੀਕ ਹੈ।
ਜਾਓ, ਲੈ ਜਾਓ ਕਚਹਿਰੀਆਂ 'ਚ, ਇਹਦਾ ਤਾਂ ਕੰਮ ਕਰਵਾ ਦਿਓ।
ਚੱਲ ਠੀਕ ਹੈ, ਕੱਲ ਨੂੰ ਆ ਜਾਓ, ਠੀਕ ਹੈ? ਤਾਰੀ ਨੂੰ ਨਾਲ ਲਈ ਕਚਹਿਰੀਆਂ 'ਚ ਆ ਜਾਓ।
ਹੁਣ ਆਪਣੀ ਜ਼ਮੀਨ ਨੂੰ ਚਾਹੇ ਆਪਣੇ ਕੋਲ ਰੱਖੀ, ਚਾਹੇ ਵੇਚ ਲਈ, ਐਸ਼ ਕਰੀ, ਪਰ ਇਦੂ ਬਾਅਦ ਇਸ ਘਰ 'ਚ ਨਜ਼ਰ ਨਹੀਂ ਆਉਣੀ ਚਾਹੀਦੀ ਤੂੰ।
ਕਿਉਂ ਖੜ ਗਈ ਤੁਹਾਡੀ ਭੈਣ ਤੁਹਾਡੇ ਨਾਲ? ਉਹ ਤਾਂ ਬੜਾ ਭੈਣ ਭੈਣ ਕਰਦੇ ਸੀ, ਆਪਦਾ ਖੂਨ ਹੋ ਕੇ ਵੀ ਤੁਹਾਡੇ ਨਾਲ ਨਹੀਂ ਖੜੀ ਉਹ, ਆਪਦੇ ਘਰ ਵਾਲੇ ਦਾ ਪੱਖ ਪੂਰਿਆ। ਤੇ ਇੱਕ ਮੈਂ ਜਿਹੜੀ ਤੁਹਾਡੇ ਪਿੱਛੇ ਆਪਦੇ ਪੇਕਿਆਂ ਨਾਲੋਂ ਵੀ ਟੁੱਟੀ ਬੈਠੀ ਆ। ਬੋਲੋ ਹੁਣ ਕੁਛ।
ਪ੍ਰੀਤ, ਪ੍ਰੀਤ ਆ ਗਈ ਤੂੰ?
ਹਾਂਜੀ, ਆ ਗਈ।
ਪਾਣੀ ਪੀਏਂਗੀ? ਹੈ
ਨਹੀਂ।
ਕਿਵੇਂ ਮੂੰਹ ਜਿਹਾ ਉਤਰਿਆ, ਗੱਲ ਬਣੀ ਨਹੀਂ?
ਗੱਲ ਤਾਂ ਬਣ ਗਈ, ਪਰ ਉਹਨਾਂ ਨੇ ਮੇਰੇ ਨਾਲੋਂ ਰਿਸ਼ਤਾ ਤੋੜਤਾ। ਕਹਿੰਦੇ ਅੱਜ ਤੋਂ ਬਾਅਦ ਤੂੰ ਸਾਡੇ ਲਈ ਮਰੀ ਤੇ ਅਸੀਂ ਤੇਰੇ ਲਈ।
ਓਏ ਉਹ ਕਮਲੀਏ, ਫਿਰ ਮਨ ਕਿਉਂ ਡੇਗਦੀ ਐ? ਕਿੱਡੀ ਕੁ ਗੱਲ ਹੋ ਗਈ? ਮੈਨੂੰ ਪਤਾ ਹੈ ਕੁਛ ਕੁ ਟਾਈਮ ਦਾ ਗੁੱਸਾ ਉਹਨਾਂ ਦਾ, ਇਹ ਹਰੇਕ ਦਾ ਹੀ ਹੁੰਦਾ। ਆਪਾਂ ਜ਼ਮੀਨ ਜੋ ਮੰਗ ਲਈ ਉਹਨਾਂ ਤੋਂ।
ਉਹ ਤਾਂ ਮੈਨੂੰ ਪਤਾ ਨਹੀਂ ਤਾਰੀ, ਪਰ ਮੈਨੂੰ ਸੱਚੀ ਬਾਹਲੀ ਸ਼ਰਮ ਮਹਿਸੂਸ ਹੋਈ ਜਾਂਦੀ ਆ। ਮੇਰਾ ਭਰਾ ਕੀ ਸੋਚਦਾ ਹੋਊਗਾ ਮੇਰੇ ਬਾਰੇ।
ਤੂੰ ਟੈਨਸ਼ਨ ਨਾ ਲੈ, ਜੇ ਉਹਦੀ ਜਗ੍ਹਾ ਤੇ ਆਪਾਂ ਵੀ ਹੁੰਦੇ ਨਾ ਤਾਂ ਆਪਾਂ ਵੀ ਐਂ ਕਰਦੇ। ਜ਼ਮੀਨ ਦੇਣੀ ਕੋਈ ਸੌਖੀ ਗੱਲ ਨਹੀਂ ਹੁੰਦੀ। ਹਾਂ ਤਾਂ ਕਰਤੀ ਉਹਨੇ।
ਹਾਂਜੀ, ਉਹਨਾਂ ਨੇ ਕਿਹਾ ਕਿ ਤਾਰੀ ਨੂੰ ਲੈ ਕੇ ਜਾਂ ਆਪਦੀ ਜ਼ਮੀਨ ਰੱਖੀ ਆਪਦੇ ਕੋਲ ਜਾਂ ਵੇਚਦੀ, ਸਾਨੂੰ ਕੋਈ ਮਤਲਬ ਨਹੀਂ ਹੁਣ।
ਬਸ। ਅੱਛਾ, ਤੂੰ ਟੈਨਸ਼ਨ ਨਾ ਲੈ ਬਸ। ਫਿਰ ਤੈਨੂੰ ਮੈਂ ਕਹਿ ਤਾ ਨਾ, ਕੇਰਾਂ ਜ਼ਮੀਨ ਆਪਾਂ ਆਪਦੇ ਨਾਂ ਕਰਵਾ ਕੇ ਕੇਰਾਂ ਵੇਚ ਦਿੰਦੇ ਹਾਂ, ਆਪਾਂ ਨੂੰ ਪੈਸੇ ਦੀ ਲੋੜ ਹੈ। ਕੱਲ੍ਹ ਨੂੰ ਜਦੋਂ ਆਪਾਂ ਨੇ ਉਹਨਾਂ ਨੂੰ 1.5 ਕਿੱਲੇ ਤੋਂ 2 ਕਿੱਲੇ ਬਣਾ ਕੇ ਮੋੜੇ ਨਾ, ਤੂੰ ਦੇਖੀ ਤੇਰਾ ਰਿਸ਼ਤਾ ਤਾਂ ਦੁਬਾਰੇ ਜੁੜ ਜੂ ਉਹਨਾਂ ਨਾਲ। ਉਹ ਨਾਲੇ ਨੌਹਾਂ ਨਾਲੋਂ ਮਾਸ ਅੱਡ ਨਹੀਂ ਹੋਇਆ ਕਰਦਾ ਕਦੇ ਵੀ। ਇਹ ਥੋੜ੍ਹੇ ਟਾਈਮ ਦਾ ਹੀ ਗੁੱਸਾ ਹੈ।
ਮੈਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਆ ਕਿ ਤੁਸੀਂ ਕਰ ਦੋਗੇ।
ਬਸ ਕਰਾਂਗੇ ਪ੍ਰੀਤ, ਕਰਾਂਗੇ। ਬਸ ਗੱਲ ਪੈਸੇ ਦੀ ਹੈ, ਪੈਸਾ ਹੀ ਨਹੀਂ ਮੇਰੇ ਕੋਲ। ਹਿੰਮਤ ਤਾਂ ਬਥੇਰੀ ਹੈ, ਜੋ ਪੈਸਾ ਆ ਗਿਆ ਕੰਮ ਚਲਾਵਾਂਗੇ। ਹਿੰਮਤ ਨਾਲ ਆਪਾਂ ਕਮਾਵਾਂਗੇ, ਦੁੱਗਣਾ ਕਮਾਵਾਂਗੇ ਤੇ ਦੁੱਗਣਾ ਮੋੜਾਂਗੇ।
ਹਾਂਜੀ, ਪਰ ਮੈਨੂੰ ਇਸ ਗੱਲ ਦਾ ਦੁੱਖ ਹੈਗਾ ਵੀ ਮੇਰਾ ਕੱਲਾ ਕੱਲਾ ਭਰਾ ਸੀਗਾ।
ਚੱਲ ਦੁਪਹਿਰਾ। ਹਾਂ, ਉਹ ਦੁੱਖ ਤਾਂ ਮੈਨੂੰ ਵੀ ਬਥੇਰਾ ਹੈ, ਮੇਰਾ ਵੀ ਤਾਂ ਕੱਲਾ ਕੱਲਾ ਸਾਲਾ ਹੈ। ਮੈਂ ਆਪਦੇ ਸਾਲੇ ਨਾਲ ਟੁੱਟ ਕੇ ਕਿਵੇਂ ਰਹਿ ਜਾਊਂਗਾ? ਹੈਂ, ਤੂੰ ਐਵੇਂ ਕਿਉਂ ਸੋਚੀ ਜਾਂਦੀ ਆ? ਦੁਪਹਿਰਾ
ਚਲੋ ਤੁਸੀਂ ਛੇਤੀ ਛੇਤੀ ਕੰਮ ਸਟਾਰਟ ਕਰਿਓ ਤੇ ਆਪਾਂ ਛੇਤੀ ਛੇਤੀ ਨਾ ਉਹਨਾਂ ਦੇ ਪੈਸੇ ਮੋੜ ਦਾਂਗੇ।
ਬਸ ਕੇਰਾਂ ਆਪਾਂ ਆਪਣੇ ਨਾਮ ਕਰਾ ਲਈਏ ਜ਼ਮੀਨ। ਆਪਾਂ ਆਥਣ ਤੜਕੇ ਚੱਲਦੇ ਹਾਂ, ਜ਼ਮੀਨ ਨਾ ਕਰਵਾ ਕੇ ਫਿਰ ਉਹ 'ਤੇ ਕੋਈ ਗਾਹਕ ਲਾਉਣੇ ਆ, ਉਹਨੂੰ ਵੇਚਦੇ ਹਾਂ। ਵੇਚ ਕੇ ਪੈਸੇ ਆਉਣਗੇ, ਫੇਰ ਹੀ ਕੋਈ ਉਹਦੇ ਨਾਲ ਏਜੰਸੀ ਨਾਲ ਗੱਲ ਕਰੀ ਜਾਊਗੀ, ਉਹਨਾਂ ਨਾਲ ਜਿੱਥੋਂ ਉਹ ਕਰਨਗੇ ਹੀਲਾ ਉੱਥੇ ਹੀ ਮੈਂ ਕਰ ਲੂੰਗਾ। ਕੰਟਰੈਕਟ ਹੋ ਜੂ ਆਪਣਾ 5-6 ਸਾਲ ਦਾ, ਕਿਹੜਾ ਕਿਤੇ ਪਾਸੇ ਜਾਣਾ ਆਪਾਂ ਨੇ। ਜਾਂ ਆਪਾਂ ਨੂੰ ਐਂ ਨਹੀਂ ਸੋਚ ਵੀ ਹਾਂ ਆਪਾਂ ਨੇ ਸੰਦ ਘਰੇ ਲਿਆਂਦਾ ਵੀ ਅੱਗੇ ਕੰਮ ਮਿਲੇ ਨਾ ਮਿਲੇ, ਸਿੱਧੇ ਮੱਥੇ ਆਪਾਂ ਉਹ ਪਲਾਂਟ ਵਾਲਿਆਂ ਨਾਲ ਉਹਨਾਂ ਨਾਲ ਕੰਟਰੈਕਟ ਕਰਨਾ, 5-6 ਸਾਲ ਆਪਣਾ ਕੰਮ ਪੱਕਾ ਆਪਣੇ ਤਾਂ। ਤੂੰ ਐਂ ਲਾ ਲੈ ਸਾਲ 'ਚ ਪੈਸੇ ਮੁੜ ਜਾਣਗੇ ਸਾਰੇ।
ਚਲੋ ਠੀਕ ਹੈ, ਜਿੰਨਾ ਛੇਤੀ ਹੋ ਸਕੇ ਨਾ ਵਧੀਆ।
ਤੂੰ ਬੈਠ ਅੰਦਰ, ਮੈਂ ਮੰਮੀ ਨੂੰ ਕਹਿਣਾ ਇਹਨੇ ਚਾਹ ਬਣਾ ਦੂਗੀ ਨਾਲੇ।
ਨਹੀਂ, ਮੈਂ ਚਾਹ ਨਹੀਂ ਪੀਣੀ।
ਉਹ ਪੀ ਲਈ, ਕੁਛ ਨਹੀਂ ਹੁੰਦਾ, ਮੰਮੀ ਬਣਾ ਦੂਗੀ, ਨਹੀਂ ਮੈਂ ਬਣਾ ਲੈਣਾ, ਤੂੰ ਬੈਠ ਇੰਨੇ। ਵਾਹ ਮੇਰੇ ਮਾਲਕਾ, ਨੇੜੇ ਬੈਠੇ ਸੁਣਦਾ ਦੀ ਸੀਰਤ ਗੱਲ ਸੱਚੀ ਹੈ ਕਹਿੰਦੀ ਤੀ, ਹੈਗੀ ਤਾਂ ਭੋਲੀ ਹੈ, ਜਿਵੇਂ ਕਹਿ ਦੇਣਾ ਉਵੇਂ ਕਰ ਲੈਂਦੀ ਹੈ। 1.5 ਕਿੱਲਾ ਭੋਲੀ ਹੈ ਵੀ 1.5 ਕਿੱਲਾ ਸੌਖਾ ਬਣਦਾ, ਮੈਂ ਦੋ ਬਣਾਉਣ ਦੀਆਂ ਗੱਲਾਂ ਕਰਦਾ। ਮੈਨੂੰ ਤਾਂ ਇਹ ਨਹੀਂ ਪਤਾ ਵੀ ਜੇਸੀਬੀ ਕੰਮ ਕੀ ਆਊਗੀ ਇਦੋਂ ਬਾਅਦ, ਕਿਹੜੀਆਂ ਜੇਸੀਬੀਆਂ ਲੈਣੀਆਂ ਨੇ ਤੇ ਕਿਹੜੇ ਟਰੈਕਟਰ। ਕਿਹੜਾ ਜ਼ਮੀਨ ਮੇਰੇ ਨਾਂ ਹੋ ਜੇ, ਤੇਰਾ ਭਾਈ ਤਾਂ ਕੀ, ਤੇਰੇ ਲਾਣੇ 'ਚੋਂ ਕਿਸੇ ਨੇ ਨਹੀਂ ਵਰਤਣਾ ਤੇਰੇ ਨਾਲ।